ਜੀ ਮਾਨੂੰ ਕੀ ਨਾਮ ਹੈ ਜੀ ਮੇਰਾ ਨਾਮ ਸੁਖੰਦਰ ਕੌਰ ਹੈ ਜੀ ਹਾਂਜੀ ਅਸੀਂ ਵੀ ਸਿੰਡੀ ਵਾਲੇ ਦੇ ਲੈਣ ਵਾਲੇ ਆ ਹਾਂਜੀ ਇੱਕ ਦਿਨੇ ਦਾ ਇੰਨਾ ਕੰਮ ਇੰਨਾ ਜਿਆਦਾ ਡਰ ਲੱਗਦਾ ਵੀ ਦਿਨ ਦਿਹਾੜੇ ਕੋਈ ਸਿਕਿਉਰਿਟੀ ਹੈ ਨਹੀਂਗੀ ਬੰਦੇ ਨੂੰ ਹੈਨਾ ਘਰ 'ਚ ਵੀ ਸਾਰੇ ਕੁਝ ਹੁੰਦੇ ਹੋਏ ਵੀ ਸਾਡੇ ਕੋਲ ਅਸੀਂ ਆਪਣੇ ਵੀ ਬਿਲਕੁਲ ਉਹ ਹੈਗੇ ਆ ਸਾਨੂੰ ਸਿਕਿਉਰਿਟੀ ਵਾਈਜ਼ ਇੱਕ ਸੇਫਟੀ ਲੋੜ ਹੈਗੀ ਰਾਤ ਨੂੰ ਪੈਟੋਲਿੰਗ ਹੋਣੀ ਚਾਹੀਦੀ ਹੈ ਪਹਿਰਾ ਲੱਗਣਾ ਚਾਹੀਦਾ ਤਾਂ ਕਿ ਬੰਦੇ ਘਟੋ ਘਟ ਦਿਨ ਰਾਤ ਨੂੰ ਆਰਾਮ ਨਾਲ ਰਹਿ ਤਾ ਸਕਣ ਪਰ ਬਹੁਤ ਮੁਸ਼ਕਿਲ ਕੰਮ ਹੈ ਦਾਦਾ ਅੱਜ ਜੇ ਇਹਨਾਂ ਦੇ ਘਰ ਪਾਣਾ ਇਦਾਂ ਵਾਪਰਿਆ ਹੈ ਤਾਂ ਕੱਲ ਨੂੰ ਕਿਸੇ ਦੇ ਨਾਲ ਵੀ ਇਦਾਂ ਦੇ ਪਾ ਸਕਦੇ ਹਾਂ ਅਸੀਂ ਕੀ ਕਰ ਸਕਦੇ ਹਾਂ ਉਸ ਵੇਲੇ ਫੋਨ ਤਾਂ ਖੋਲ ਲੇਗੇ ਅਗਲੇ ਤੁਸੀਂ ਕਿਸ ਨੂੰ ਇਨਫੋਰਮ ਵੀ ਨਹੀਂ ਕਰ ਸਕਦੇ ਉਸ ਟਾਈਮ ਤੇ ਨਾ ਹੀ ਉਸ ਟਾਈਮ ਬੰਦੇ ਤਾਂ ਇਹ ਨਾ ਹੁੰਦਾ ਵੀ ਜੇ ਚਾਰ ਪੰਜ ਬੰਦੇ ਤੁਹਾਡੇ ਸਾਹਕੇ ਖੜੇ ਹੋ ਜਾਣਗੇ ਆਕੇ ਤਾਂ ਤੁਸੀਂ ਉਸ ਟਾਈਮ ਤੁਸੀਂ ਕੀ ਕਰੋਗੇ ਬਹੁਤ ਮੁਸ਼ਕਿਲ ਆ ਗਈ ਹਾਂਜੀ ਮਾਤਾ ਜੀ ਕੀ ਨਾਮ ਹੈ ਜੀ ਜਗਦੀਸ਼ ਕੋ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸਿੰਗੜੀਵਾੜ ਸਿੰਗੜੀਵਾੜ ਕਿੰਨੇ ਸਮੇਂ ਤੋਂ ਆ ਰਹੇ ਇੱਥੇ ਸੀ ਤਾਂ ਤੂੰ 30 ਸਾਲ ਤੋਂ ਰਹੇ ਹੋ 30 ਸਾਲ ਤੋਂ ਰਹ ਰਹੇ ਮਤਲਬ ਇਹ ਮੇਰੇ ਨਾਜ਼ਦਾ ਘਰਿਆ ਉਹ ਤਾਂ ਇੱਥੇ ਨਹੀਂ ਹੈਗੀ ਸਾਰੇ ਮੇਰਾ ਵਿਆਹ ਹੋਈ ਨਹੀਂ ਹੋ ਗਿਆ 33 ਸਾਲ ਅੱਛਾ ਜੀ ਤੇ ਕੀ ਵਾਰਦਾਤ ਕੀ ਹੋਈ ਹੈ ਜੀ ਵਾਰਦਾਤ ਜੀ 3:30 ਵਜੇ ਮਤਲਬ ਆਵਾਜ਼ ਆਈ ਸਾਨੂੰ ਦਰਵਾਜ਼ਾ ਖੜਕ ਦਿੰਦੀ ਤੇ ਅਸੀਂ ਦੇਖਿਆ ਵਾਲੇ ਦੋਲੇ ਸਾਨੂੰ ਕੁਝ ਦਿਸਿਆ ਨਹੀਂ ਫਿਰ ਅਸੀਂ ਚੈੱਕ ਕਰਨ ਲਈ ਜਾਂ ਦਰਵਾਜ਼ਾ ਖੋਲ੍ਹਿਆ ਤੇ ਪੰਜ ਛੇ ਬੰਦੇ ਹਥਿਆਰਾਂ ਦੇ ਨਾਲ ਉਹ ਵਾਲੇ ਦਰਵਾਜ਼ਾ ਤੇ ਉਹ ਡੰਡੇ ਸੀ ਨਾ ਕਿ ਉਹ ਚੱਕ ਖੁਸ਼ੀ ਨਹੀਂ ਕਾफी ਖੁਸ਼ੀ ਆ ਤੂੰ ਅੰਦਰ ਆ ਗਿਆ ਸਾਡੀ ਪਿੱਤਾਂ ਅੱਜ ਸਵੇਰੇ ਤੜਕਸਰ ਦੀ ਗੱਲ ਹੈ ਹਾਂਜੀ ਸਵੇਰੇ ਸਾਢੇ 3 ਵਜੇ ਅੱਛਾ ਤੁਸੀਂ ਸੌ ਰਹੇ ਸੀ ਉਸ ਵੇਲੇ ਹਾਂਜੀ ਸੌਂਦੇ ਸੀਗੇ ਏਸੀ ਚੱਲਦਾ ਪਿਆ ਸੀਗਾ ਪਿਛਲੇ ਕਮਰੇ ਦੀ ਗ੍ਰਿਲ ਪੱਟੀ ਹੋਆ ਉਤੋਂ ਦੀ ਅੰਦਰ ਆਏ ਸਾਨੂੰ ਆਵਾਜ਼ ਕੋਈ ਨਹੀਂ ਸੁਣੀ ਜਾਂ ਸਾਡਾ ਦਰਵਾਜ਼ਾ ਖੜਕਾਇਆ ਉਹਨਾਂ ਨੇ ਬੇਸਰ ਨੂੰ ਪਤਾ ਨਹੀਂ ਅੱਛਾ ਜੀ ਤਾਂ ਕਿੰਨੇ ਕ ਦਾ ਚੋਰੀ ਦਾ ਹੋ ਗਿਆ ਸਮਾਨ ਜੀ ਚੋਰੀ ਜੀ ਕੈਸ਼ ਸੀ ਹੋ ਲੱਖ ਤੋਂ ਉੱਪਰ ਤੱਕ ਐਸ਼ ਸੀਗਾ ਪਿਆ ਮਤਲਬ ਕੁ 100 ਦੇ ਨੂੰ 200 ਦੇ ਤਾਂ ਤੇ ਬਾਕੀ ਬੇਟੀ ਮੇਰੀ ਹੈਗੀ ਵੀ ਆਈ ਉਹਦਾ ਸ਼ਗਰ ਮੰਗਲ ਸੁੱਤ ਤੇ ਚੂੜੀਆਂ ਸੀ ਹੁੰਦੀਆਂ ਸੀ ਦੋ ਤਿੰਨ ਤੇ ਸਾਡੇ ਕੰਨਾਂ ਲੀਆਂ ਵਾਲੀਆਂ ਵੀ ਸਾਨੂੰ ਡਰਾ ਡਰ ਕੇ ਲਾ ਕੇ ਲੈ ਗਏ ਅੱਛਾ ਜੀ ਹਾਂਜੀ ਤੇ ਉਸ ਵੇਲੇ ਤੁਸੀਂ ਜਾਗ ਗਏ ਸੀ ਹਨਾ ਜਗਾ ਹਾਂਜੀ ਜਾ ਕੇ ਸਾਡੇ ਕੋਲ ਬੈਠੇ ਹੋਏ ਸੀਗੇ ਉਹ ਸਾਨੂੰ ਡਰਾਉਂਦੇ ਸੀ ਕਹਿੰਦੇ ਤੁਸੀਂ ਰੋਣਾ ਨਹੀਂ ਪੋਣਾ ਨਾ ਕਿਸੇ ਨੂੰ ਫੋਨ ਕਰਨਾ ਅੱਛਾ ਤੁਹਾਨੂੰ ਕੋਲ ਬਿਠਾ ਕੇ ਸਾਰਾ ਕੁਝ ਲੈ ਗਏ ਜੀ ਹਾਂਜੀ ਇੱਕ ਬੰਦਾ ਸਾਡੇ ਕੋਲ ਬਿਠਾਇਆ ਸੀਗਾ ਬਾਕੀ ਸਾਰੇ ਘਰ ਦੇ ਬੰਦੇ ਖੜੇ ਕਿੰਨੇ ਜਣੇ ਸੀ ਜੀ ਉਹ ਚਾਰ ਪੰਜ ਜਣੇ ਹੈਗੇ ਸੀ ਤੇ ਹੁਲੀਆ ਕਿਸ ਤਰ੍ਹਾਂ ਦਾ ਸੀ ਉਹਨਾਂ ਦਾ ਹੁਲੀਆ ਜੀ ਉਹਨੇ ਕਾਲੇ ਕੱਪੜੇ ਪਾਏ ਸੀਗੇ ਕਾਲੀ ਬਨਾਨ ਕਾਲੇ ਕੱਚੇ ਮੂੰਹ ਬੰਦ ਸੀ ਉਹਨਾਂ ਦੀ ਮੂੰਢਾ ਕਿਉ ਸੀ ਮੂੰਢਾ ਗੀ ਹਥਿਆਰ ਵੀ ਸੀ ਕੋਲ ਹਥਿਆਰ ਸੀ ਹਾਂ ਜੀ ਡੰਡੇ ਸੀ ਡਾਂਗਾਂ ਮੁੱਟੀਆਂ ਮੁੱਟੀਆਂ ਕੋਲ ਸੀ ਇੱਕ ਕੋਲ ਲੈ ਕੇ ਸਾਡੇ ਕੋਲ ਬਿੱਠਾ ਸੀਗਾ ਵੀ ਤੁਸੀਂ ਹਿੱਲਣਾ ਨਹੀਂ ਨਾ ਰੋਣਾ ਨਾ ਕਿਚਨ ਹੋਣ ਕਰਨਾ ਤੁਸੀਂ ਕੱਲੇ ਸੀ ਉਸਲੇ ਕਰ ਚ ਨਹੀਂ ਬੇਟੀ ਮੇਰੇ ਨਾਲ ਸੀ ਅੱਛਾ ਦੋਨੋਂ ਜਾਨੀ ਸੀ ਹਾਂ ਜੀ ਠੀਕ ਤੇ ਹੁਣ ਪੁਲਿਸ ਨੂੰ ਤਲਾਹ ਦੇ ਦਿੱਤੀ ਜੀ ਹਾਂਜੀ ਪੁਲਿਸ ਨੂੰ ਦੇ ਦਿੱਤੀ ਪੁਲੇ ਸਾਰੀ ਚੈਕਿੰਗ ਕਰ ਗਈ ਆ ਮੇਰੇ ਫੋਨ ਵੀ ਨਹੀਂ ਸਾਡੇ ਫੋਨ ਪਹਿਲੇ ਜੇਬਾਂ ਚ ਪਾਲੇ ਸੀ ਸਾਨੂੰ ਕਹਿੰਦੇ ਸੀ ਫੋਨ ਨਹੀਂ ਲੈ ਕੇ ਜਾਣੇ ਪਰ ਫੋਨ ਲੈ ਗਏ ਸੀ ਰਾਸਤੇ 'ਚ ਸਿੱਟ ਗਏ ਉਹਨੂੰ ਟ੍ਰੇਸ ਕਰਕੇ ਸਾਨੂੰ ਦਿੱਤੇ ਅੱਛਾ ਤੇ ਕੋਈ ਪਹਿਲਾਂ ਵੀ ਕੋਈ ਐਸਾ ਜੇ ਬੰਦੇ ਇੱਥੇ ਦੇਖਣ ਨੂੰ ਮਿਲੇ ਨੇ ਕੋਈ ਘੁੰਮਦੇ ਫਿਰਦੇ ਨਜ਼ਰ ਆਏ ਕਦੀ ਨਹੀਂ ਸਰ ਐਕਚੁਅਲੀ ਮੈਂ ਜੌਬ ਕਰਦੀ ਆ ਮੈਂ ਦਾ ਘਟੀ ਘਰ ਹੁੰਦੀ ਆ ਤੇ ਮੈਨੂੰ ਕਦੀ ਇਦਾਂ ਦਾ ਕਦੀ ਸਾਨੂੰ ਹੋਇਆ ਹੀ ਨਹੀਂ ਸੀ ਤੂੰ ਬਹੁਤ ਪੁਰਾਣੇ ਰਹਿੰਨੇ ਇੱਥੇ ਕਈ ਵਾਰ ਦਰਵਾਜ਼ੇ ਖੁੱਲੇ ਵੀ ਰਹਿ ਜਾਂਦੇ ਇਦਾਂ ਦਾ ਕੁਝ ਹੋਇਆ ਨਹੀਂ ਜੀ ਤਾਂ ਕੋਈ ਸੀਸੀਟੀਵੀ ਫੁਟੇਜ ਆਈ ਹੈ ਨਾ ਦੀ ਕੋਈ ਨਹੀਂ ਕੈਮਰਾ ਇੱਥੇ ਸਾਡੇ ਤਾਂ ਹੈ ਨਹੀਂ ਬਾਹਰ ਲੱਗਿਆ ਹੋਊ ਉਹ ਚੈੱਕ ਕਰੂਗੀ ਬਾਹਰ ਲੱਗਿਆ ਹਾਂਜੀ ਦੂਜਾ ਨਾ ਤਾਂ ਘਰਾਂ ਚ ਜਿਹੜੇ ਐਨਆਰਆਈਸ ਇੱਥੇ ਨਹੀਂ ਰਹਿੰਦੇ ਉਹਨੂੰ ਲਗਵਾਇਆ ਗਿਆ ਤਾਂ ਪੁਲਿਸ ਹੁਣ ਇੱਕ ਕਾਰਵਾਈ ਕਰ ਰਹੀ ਜੀ ਹਾਂਜੀ ਪੁਲਿਸ ਕਾਰਵਾਈ ਕਰ ਰਹੀ ਹੈ ਆਪਣੀ ਮੰਗ ਕੀ ਕਰਦੇ ਹੁਣ ਮੰਗ ਕੀ ਕਰਨੀ ਕਿ ਸਾਨੂੰ ਸੇਫਟੀ ਚਾਹੀਦੀ ਹੈ ਇੱਥੇ ਨਾ ਹੁਣ ਸਾਨੂੰ ਅੱਗੇ ਸਾਨੂੰ ਕਹਿ ਕੇ ਗਏ ਆ ਕਿ ਅਸੀਂ ਕੁਆਪਰਸਨ ਦੀ ਆ ਜੀ ਉਜੰਡਰ ਨਾ ਬਗ। ਅੱਛਾ ਇਹ ਵੀ ਕਹਿ ਕੇ ਪਰਸੋਂ ਫੇਰ ਆਵਾਂਗੇ। ਹਾਂਜੀ ਕਿੰਨੇ ਜੀ ਰੋਲਾ ਪਾਇਆ ਸੀ ਪਰਸੋਂ ਜੇ ਹਾਂ। ਅੱਛਾ। ਹਾਂਜੀ। ਤੇ ਆਏ ਬੈਕ ਸਾਈਡ ਤੋਂ ਆ ਹਨਾ। ਬੈਕ ਤੋਂ ਆਈ ਆਹ ਤਾਂ ਟੱਪ 'ਚ ਹੀ ਆਈ ਆ। ਕੀ ਗ੍ਰੇਨ ਪਟਕੇ ਆਏ ਆ ਪਿੱਛੇ ਸਾਡਾ ਦਰਵਾਜ਼ਾ ਇੱਕ ਹੈਗਾ ਖੁੱਲਦਾ ਆਂ ਜਾਣ ਲੱਗੀ ਉਹ ਦਰਵਾਜ਼ਾ ਖੋਲ ਕੇ ਉੱਥੋਂ ਨਿਕਲ ਗਏ ਉਸ ਤੋਂ ਬਾਅਦ ਕੋਈ ਪਿਛਾ ਪੱਛਾ ਕੀਤਾ ਉਹਦਾ ਕਾਰ ਕਿਸ ਚੀਜ਼ ਤੇ ਆਇਆ ਕਿਦਾਂ ਉਹ ਨਹੀਂ ਅਸੀਂ ਨਹੀਂ ਕੀਤਾ ਸਾਨੂੰ ਕਹਿੰਦੇ ਸੀ 5:30 ਵਜੇ ਤੱਕ ਤੁਸੀਂ ਹਿੱਲਣਾ ਨਹੀਂ ਹੈਗਾ ਜੇ ਹਿੱਲੀਆਂ ਜਾਂ ਰੌਲਾ ਪਾਇਆ ਕਿਦਾਂ ਸੀ ਇੱਥੇ ਬੈਠੇ ਆ ਅਸੀਂ ਡਰਦਿਆਂ ਹਿੱਲੀਆਂ ਹੀ ਨਹੀਂ ਅਸੀਂ ਚੁੱਪਚਾਪ ਅੰਦਰ ਬੈਠੇ ਰਹੀਆਂ ਜਦੋਂ ਦਿਨ ਚੜਿਆ ਫੇਰ ਸੀ ਹੌਲੀ ਹੌਲੀ ਡਰ-ਡਰ ਕੇ ਬਾਹਰਲੇ ਦਰਵਾਜ਼ੇ ਖੋਲ ਕੇ ਬਾਹਰ ਨਿਕਲ ਗਏ ਫੇਰ ਅਸੀਂ ਦੱਸਿਆ ਪਰੋਣੇ ਨਹੀਂ ਕੋਈ ਹੁੰਦਾ ਪੂਰਾ ਵੀ ਸਹਮੇ ਹੋਏ ਆ ਸਾਰੇ ਸਾਰਾ ਪ੍ਰਬੰਧ ਹਾਂਜੀ ਹੱਲੇ ਵੀ ਸਾਨੂੰ ਡਰ ਲੱਗਦਾ ਵੀ ਕਿਤੇ ਇੱਥੇ ਕਿਤੇ ਫਿਰਦੇ ਨਾ ਹੋਣ ਜਾਂ ਆ ਜਾਣ ਜਾਂ ਸਾਨੂੰ ਕੋਈ ਨੁਕਸਾਨ ਪਹੁੰਚਾਉ। ਕਿਉਂਕਿ ਸਾਨੂੰ ਸੇਫਟੀ ਚਾਹੀਦੀ ਹੈ ਸੇਫਟੀ ਤੁਹਾਨੂੰ ਸਾਨੂੰ ਆਇਆ ਡਰ ਲੱਗਦਾ ਇੱਥੇ। ਇਹ ਹੋਰ ਦੋ ਘਰਾਂ 'ਚ ਵੀ ਕੀਤੀ ਹੈ ਉਹਨਾਂ ਨੇ। ਦੋ ਘਰਾਂ 'ਚ ਹੋਰ ਫਿਰ ਕਿ ਤੀਜਾ ਸਾਡੇ ਘਰ ਚ ਆਇਆ। ਇੱਕ ਘਰ ਦੇ ਵਾਲੇ ਤਾਂ ਦਾਦੀ ਕਹਿੰਦੇ ਦੂਜੀ ਵਾਰ ਹੀ ਆਏ ਸਾਡੇ ਘਰ। ਸਾਨੂੰ ਹੁਣ ਇਹ ਡਰ ਲੱਗਦਾ। ਫਰ ਵੀ ਕੋਈ ਕਾਰਵਾਈ ਨਹੀਂ ਕੀਤੀ ਕਿ ਉਹਨਾਂ ਦੇ ਖਿਲਾਫ ਕੋਈ ਸਰ। ਫਿਰ ਜਪੋਲਿਸ ਗਈ ਉਹਨਾਂ ਦੇ ਘਰ ਵੀ ਚੈੱਕ ਕੀਤੀ ਤੇ ਸਾਡਾ ਘਰ ਕੇ ਫਿਰ ਉਹਨਾਂ ਦਾ ਚੈੱਕ ਕਰਕੇ ਗੱਡੀ ਘਰ ਕੇ ਸਵੇਰੀ ਆ ਗਏ ਸੀਗੇ। ਸਾਰਾ ਉਹ ਨਹੀਂ ਵਾਲਾ ਦੋੜਾ ਵੀ ਦੇਖਿਆ ਸਾਰਾ ਚੈੱਕ ਕੀਤਾ ਫੋਨ ਵੀ ਸਾਡੇ ਨੂੰ ਅਨੋਟੇਸ ਕਰਕੇ ਦਿੱਤੇ। ਕਿੰਨੇ ਕ ਦਾ ਐਸਟੀਮੇਟਰ ਤੁਹਾਡਾ ਜੀ ਚੋਰੀ ਦਾ ਫਿਰ। ਉਹੀ ਜੀ ਲੱਖ ਤਾਂ ਉਦਾਂ ਸੀ 1.5 ਲੱਖ ਕੈਸ਼ ਸੀ ਬਾਕੀ 6-7 ਲੱਖ ਦਾ ਗੋਲ ਸੀ। ਸਾਡੀ ਕੰਨਾਂ ਦੀਆਂ ਬਾਲੀਆਂ ਦੋਨਾਂ ਦੀਆਂ ਲਹਤ ਲਏ। ਚੂੜੀਆਂ ਸੀ ਦੋ ਇਹਦੀਆਂ, ਤਰੀਂਗਾ ਸੀ ਤਿੰਨ ਮੰਗਲ ਸੂਤਰ ਸੀ। ਕੋਈ ਪੁਲਿਸ ਪੁਛਾਇ ਨੂੰ ਅਪੀਲ ਕਰਨਾ ਚਾਹੁੰਦੇ। ਇਹ ਵੀ ਸੇਫਟੀ ਦੀ ਅਪੀਲ ਹੈ ਸਾਨੂੰ ਕਿ ਹੁਣ ਇੱਦਾਂ ਸਾਰੇ ਬੂਰ ਵੀ ਸਾਡੇ ਇੱਥੇ ਰਹਿੰਦੇ ਆ ਪਿੰਡ 'ਚ ਇਕੱਲੇ ਹਨਾ ਘਰ ਵਾਲੇ ਬਾਹਰ ਹੈਗੇ ਆ ਉਹ ਵੀ ਸਾਰੇ ਚਾਹੁੰਦੇ ਆ ਕਿ ਸੇਫਟੀ ਹੋਵੇ ਸਿਕਿਉਰਿਟੀ ਹੋਵੇ। ਸਾਨੂੰ ਡਰ ਲੱਗਦਾ ਦਿਨੇ ਵੀ ਕੋਈ ਇਦਾਂ ਆ ਸਕਦਾ ਦੇਖੋ। ਰੋਲਾ ਵੀ ਅਸੀਂ ਹੁਣ ਜੇ ਕੋਈ ਆ ਕੇ ਹਥਿਆਰ ਲੈ ਕੇ ਸਾਡੇ ਕੋਹਾ ਜੂਗਾ ਦਿਨ ਵੇਲੇ ਵੀ ਅਸੀਂ ਜਿਆਦਾ ਕੁਝ ਕਹਿੰਦੇ ਬੋਲਣਾ ਹੀ ਨਹੀਂ ਰੋਲਾ ਨਹੀਂ ਪਾਉਂਦੇ। ਦਿਨ ਵਾਲੇ ਵੀ ਆ ਸਕਦੇ ਆ। ਦਿਨ ਵੇਲੇ ਵੀ ਆ ਸਕਦੇ ਸਾਨੂੰ ਬਹੁਤ ਡਰ ਲੱਗਦਾ। ਕਿਉਂਕਿ ਉਹ ਸਾਨੂੰ ਕਹਿੰਦੇ ਸਾਰੇ ਫੋਨ ਕਰ ਦਿੰਦੇ ਫੋਨ ਅਸੀਂ ਕਿੱਦਾਂ ਕਰਦੇ ਫੋਨ ਨੂੰ ਜਾ ਕੇ ਸਾਡੀ ਜੇਬਾਂ ਚ ਪਾਵੇ ਹੂੰ